ਅੱਜ ਦੀ ਜੋ ਤਾਜ਼ਾ ਅਪਡੇਟ ਡਾਕਟਰਾਂ ਵੱਲੋਂ ਨਵਾਂ ਬੁਲੇਟਿਨ ਜਿਹੜਾ ਜਾਰੀ ਕੀਤਾ ਗਿਆ, ਉਹਦੇ ਵਿੱਚ ਰਾਜਵੀਰ ਜਵੰਦਾ ਦੀ ਜਿਹੜੀ ਹਾਲਤ ਬੜੀ ਨਾਜ਼ੁਕ ਦੱਸੀ ਗਈ ਹੈ, ਕਿਉਂਕਿ ਅੱਜ ਉਹਦੀ ਦਿਮਾਗ ਦੀ ਐਮ ਆਰ I ਕੀਤੀ ਗਈ, ਜਿਹਦੇ ਵਿੱਚ ਇਹ ਕਿਹਾ ਕਿ ਹੁਣ ਉਹਦਾ ਦਿਮਾਗ ਜਿਹੜਾ ਕੰਮ ਕਰਨਾ ਬੰਦ ਕਰ ਹੋ ਗਿਆ ਹੈ, ਉਹਨੂੰ ਆਕਸੀਜਨ ਮਿਲਣੀ ਬੰਦ ਹੋ ਗਈ ਹੈ। ਇਸ ਕਰਕੇ ਅੱਜ ਦੀ ਰਾਤ ਉਹਦੇ ਲਈ ਬੜੀ ਨਾਜ਼ੁਕ ਰਾਤ ਹੈ। ਅੱਜ ਪੰਜਾਬ ਦੇ ਸਾਰੇ ਹੀ ਕਲਾਕਾਰ ਜਿਹੜੇ ਫੋਰਟੀ ਵਿੱਚ ਮੌਜੂਦ ਨੇ ਔਰ ਦੁਆ ਕਰ ਰਹੇ ਨੇ ਔਰ ਲੋਕਾਂ ਨੂੰ ਵੀ ਅਰਦਾਸ ਕਹਿ ਰਹੇ ਨੇ ਕਿ ਅੱਜ ਦੁਆ ਕਰੋ ਕਿ ਉਹ ਪੰਜਾਬ ਦਾ ਨਾਮਵਰ ਗਾਇਕ ਤੇ ਅਦਾਕਾਰ ਜਿਹੜਾ ਆ, ਉਹ ਆਪਣੀ ਜ਼ਿੰਦਗੀ ਦੀ ਲੜਾਈ ਜਿੱਤ ਸਕੇ। ਪੰਜਾਬੀ ਗਾਇਕ ਤੇ ਅਦਾਕਾਰ ਰਾਜਵੀਰ ਜਵੰਦਾ, ਜਿਹੜਾ ਕਿ ਥੋੜੇ ਦਿਨ ਪਹਿਲਾਂ ਆਪਣੇ ਘਰ ਤੋਂ ਲਾਹੌਲ ਸਪੀਤੀ ਲਈ ਗਿਆ ਸੀ ਮੋਟਰਸਾਈਕਲ ਦੇ ਉੱਤੇ, ਜਿਹਦਾ ਕਿ ਐਕਸੀਡੈਂਟ ਹੋ ਗਿਆ, ਕਿਉਂਕਿ ਇੱਕ ਗਾਂ ਦਾ ਮੋਟਰਸਾਈਕਲ ਨਾਲ ਮੋਟਰਸਾਈਕਲ ਦਾ ਗਾਂ ਦੇ ਨਾਲ ਟੱਕਰ ਹੋਣ ਕਰਕੇ ਉਹਦੀ ਹਾਲਤ ਜਿਹੜੀ ਗੰਭੀਰ ਹੋ, ਜਿਹਨੂੰ ਤੁਰੰਤ ਜਿਹੜਾ ਆ ਮੋਹਾਲੀ ਦੇ ਫੋਰਟਿਸ ਵਿੱਚ ਲਿਆਂਦਾ ਗਿਆ। ਪਿਛਲੇ ਕਈ ਦਿਨਾਂ ਤੋਂ ਰਾਜਵੀਰ ਜਿਹੜਾ ਆਪਣੀ ਜ਼ਿੰਦਗੀ ਮੌਤ ਦੀ ਲੜਾਈ ਹਸਪੀਟਲ ਵਿੱਚ ਲੜ ਰਿਹਾ ਹੈ। ਅੱਜ ਦੀ ਜੋ ਤਾਜ਼ਾ ਅਪਡੇਟ ਡਾਕਟਰਾਂ ਵੱਲੋਂ ਨਵਾਂ ਬੁਲੇਟਿਨ ਜਿਹੜਾ ਜਾਰੀ ਕੀਤਾ ਗਿਆ, ਉਹਦੇ ਵਿੱਚ ਰਾਜਵੀਰ ਜਵੰਦਾ ਦੀ ਜਿਹੜੀ ਹਾਲਤ ਬੜੀ ਨਾਜ਼ੁਕ ਦੱਸੀ ਗਈ ਹੈ, ਕਿਉਂਕਿ ਅੱਜ ਉਹਦੀ ਦਿਮਾਗ ਦੀ ਐਮ ਆਰ I ਕੀਤੀ ਗਈ, ਜਿਹਦੇ ਵਿੱਚ ਇਹ ਕਿਹਾ ਕਿ ਹੁਣ ਉਹਦਾ ਦਿਮਾਗ ਜਿਹੜਾ ਕੰਮ ਕਰਨਾ ਬੰਦ ਕਰ ਹੋ ਗਿਆ ਹੈ, ਉਹਨੂੰ ਆਕਸੀਜਨ ਮਿਲਣੀ ਬੰਦ ਹੋ ਗਈ ਹੈ। ਇਸ ਕਰਕੇ ਅੱਜ ਦੀ ਰਾਤ ਉਹਦੇ ਲਈ ਬੜੀ ਨਾਜ਼ੁਕ ਰਾਤ ਹੈ। ਅੱਜ ਪੰਜਾਬ ਦੇ ਸਾਰੇ ਹੀ ਕਲਾਕਾਰ ਜਿਹੜੇ ਫੋਰਟੀ ਵਿੱਚ ਮੌਜੂਦ ਨੇ ਔਰ ਦੁਆ ਕਰ ਰਹੇ ਨੇ ਔਰ ਲੋਕਾਂ ਨੂੰ ਵੀ ਅਰਦਾਸ ਕਹਿ ਰਹੇ ਨੇ ਕਿ ਅੱਜ ਦੁਆ ਕਰੋ ਕਿ ਉਹ ਪੰਜਾਬ ਦਾ ਨਾਮਵਰ ਗਾਇਕ ਤੇ ਅਦਾਕਾਰ ਜਿਹੜਾ ਆ, ਉਹ ਆਪਣੀ ਜ਼ਿੰਦਗੀ ਦੀ ਲੜਾਈ ਜਿੱਤ ਸਕੇ। ਦੱਸ ਦਈਏ ਕਿ ਜੋ ਐਕਸੀਡੈਂਟ ਹੋਇਆ ਸੀ, ਉਸ ਤੋਂ ਦੌਰਾਨ ਕਈ ਦਿਨਾਂ ਤੋਂ ਜਿਹੜਾ ਆ ਉਹ ਵੈਂਟੀਲੇਟਰ ਦੇ ਉੱਤੇ ਚੱਲ ਰਿਹਾ ਹੈ ਔਰ ਡਾਕਟਰਾਂ ਵੱਲੋਂ ਇਹ ਵੀ ਕਿਹਾ ਕਿ ਇਹਦਾ ਹਾਲਾਤ ਜਿਹੜੇ ਬੜੇ ਨਾਜ਼ੁਕ ਨੇ, ਇਹ ਵੈਂਟੀਲੇਟਰ ਤੇ ਰੱਖਣਾ ਪੈ ਰਿਹਾ ਆ। ਪਰੰਤੂ ਅੱਜ ਦਾ ਜਿਹੜੀ ਬੁਲੇਟਿਨ ਜਾਰੀ ਕੀਤਾ ਹੈ, ਜਿਹਦੇ ਵਿੱਚ ਐਮ ਆਰ I ਕੀਤੀ ਗਈ ਹੈ, ਉਹਦੇ ਵਿੱਚ ਇਹ ਦੱਸਿਆ ਗਿਆ ਹੈ ਕਿ ਇਸ ਦੇ ਦਿਮਾਗ ਨੇ ਕੰਮ ਕਰਨਾ ਬੰਦ ਕਰ ਦਿੱਤਾ ਹੈ, ਹੁਣ ਇਸ ਦੀ ਹਾਲਤ ਜਿਹੜੀ ਹੈ ਬੜੀ ਨਾਜ਼ੁਕ ਬਣੀ ਹੋਈ ਹੈ। ਜਿੱਥੇ ਉਹਦੇ ਦਿਮਾਗ ਦੀ ਗੱਲ ਕਰੀਏ, ਦਿਮਾਗ ਦਾ ਦਿਮਾਗ ਨੇ ਕੰਮ ਕਰਨਾ ਬੰਦ ਕਰ ਦਿੱਤਾ, ਉੱਥੇ ਹਾਰਟ ਦੀਆਂ ਜਿਹੜੀਆਂ ਕਿਡਨੀ ਦੀਆਂ ਉਹ ਵੀ ਡੈਮੇਜ ਹੋ ਚੁੱਕੀਆਂ ਆ, ਉਹਦੀ ਜਿਹੜੀ ਰੀੜ੍ਹ ਦੀ ਹੱਡੀ ਆ ਉਹਦੇ ਉੱਤੇ ਵੀ ਕਾਫੀ ਜਿਹੜੀ ਆ ਡੈਮੇਜ ਹੋ ਚੁੱਕੀ ਹੈ, ਕਈ ਥਾਵਾਂ ਤੋਂ ਟੁੱਟ ਚੁੱਕੀ ਹੈ, ਪਸਲੀਆਂ ਜਿਹੜੀਆਂ ਟੁੱਟ ਕੇ ਸਰੀਰ ਦੇ ਅੰਦਰ ਬਸ ਵੜ ਚੁੱਕੀਆਂ ਨੇ। ਕਈ ਬਹੁਤ ਜ਼ਬਰਦਸਤ ਜਿਹੜੀ ਇੰਜਰੀ ਉਹਦੀ ਹੋ ਚੁੱਕੀ ਹੈ, ਜਿਹਨੂੰ ਡਾਕਟਰ ਭਾਵੇਂ ਜ਼ੋਰ ਲਾ ਰਹੇ ਨੇ, ਭਾਵੇਂ ਦੁਆਵਾਂ ਲੋਕਾਂ ਦੀਆਂ, ਲੱਖਾਂ ਦੁਆਵਾਂ ਜਿਹੜੀਆਂ ਲੋਕ ਕਰ ਰਹੇ ਨੇ, ਉਹਦੀ ਬੱਚੀ, ਉਹਦੇ ਪੇਰੈਂਟਸ ਵੀ ਲੋਕਾਂ ਨੂੰ ਦੁਆ ਕਰ ਰਹੇ ਨੇ ਕਿ ਮੇਰੇ ਬੱਚੇ ਲਈ, ਮੇਰੀ ਪਤੀ ਲਈ, ਮੇਰੇ ਫਾਦਰ ਲਈ ਜਿਹੜੀ ਇਹ ਦੁਆ ਕੀਤੀ ਕਿ ਕਰੋ ਕਿ ਮੇਰਾ ਪਿਤਾ ਜਾਂ ਮੇਰਾ ਪਤੀ ਜਿਹੜਾ ਹੈ ਉਹ ਮੁੜ ਜ਼ਿੰਦਗੀ ਦੀਆਂ ਲੀਹਾਂ ਤੇ ਚੱਲ ਸਕੇ। ਸੋ ਲੋਕਾਂ ਦਾ ਇੱਕ ਵੱਡਾ ਸਵਾਲ ਇਹ ਵੀ ਹੈ ਕਿ ਹਰ ਜਦੋਂ ਆਪਾਂ ਕੋਈ ਚੀਜ਼ ਖਰੀਦਦੇ ਹਾਂ, ਸਾਡੇ ਕੋਲੋਂ ਕਾਊ ਟੈਕਸ ਜਿਹੜਾ ਕੱਟਿਆ ਜਾਂਦਾ ਹੈ, ਸਰਕਾਰ ਆਪਣੇ ਖਜ਼ਾਨੇ ਵਿੱਚ ਉਹ ਪੈਸਾ ਜਮ੍ਹਾਂ ਕਰਦੀ ਹੈ, ਪਰੰਤੂ ਇਹ ਜਿਹੜੀਆਂ ਅਵਾਰਾ ਗਊਆਂ ਜਾਂ ਪਸ਼ੂ ਕੋਈ ਵੀ ਜਿਹੜੇ ਸੜਕਾਂ ਤੇ ਫਿਰਦੇ, ਉਹਦੀ ਸੰਭਾਲ ਕਿਉਂ ਨਹੀਂ ਹੋ ਰਹੀ? ਕਿਉਂਕਿ ਇਹ ਘਟਨਾ ਉਸੇ ਤਰੀਕੇ ਨਾਲ ਵਾਪਰੀ ਹੈ ਜਦੋਂ ਰਾਜਵੀਰ ਜਵੰਦਾ ਆਪਣੇ ਘਰ ਤੋਂ ਲਾਹੌਲ ਸਪੀਤੀ ਨੂੰ ਜਾ ਰਿਹਾ ਸੀ ਤਾਂ ਉਹਦਾ ਬਾਈਕ ਜਿਹੜਾ ਸੀ ਇੱਕ ਅਵਾਰਾ ਪਸ਼ੂ ਨਾਲ ਟਕਰਾ ਗਿਆ, ਜਿਹਦੇ ਨਾਲ ਇਹ ਹਾਲਾਤ ਜਿਹੜੇ ਬਣ ਗਏ ਨੇ। ਸੋ ਸਰਕਾਰ ਨੂੰ ਚਾਹੀਦਾ ਕਿ ਇਹੋ ਜਿਹੇ ਜਿਹੜੇ ਅਵਾਰਾ ਪਸ਼ੂ ਨੇ, ਉਹਨਾਂ ਨੂੰ ਕਾਬੂ ਕੀਤਾ ਜਾਵੇ, ਉਹਨਾਂ ਦੀ ਸੰਭਾਲ ਕੀਤੀ ਜਾਵੇ, ਕਿਉਂਕਿ ਇਹਦਾ ਖਰਚਾ ਆਲਰੇਡੀ ਜਿਹੜੀ ਸਰਕਾਰ ਹੈ ਲੋਕਾਂ ਕੋਲੋਂ ਟੈਕਸ ਵਿੱਚ ਕਾਊ ਟੈਕਸ ਰਾਹੀਂ ਜਿਹੜੀ ਆ ਵਸੂਲਦੀ ਆ। ਇਹ ਵੀ ਇੱਕ ਸਵਾਲ ਜਿਹੜਾ ਸਰਕਾਰ ਤੇ ਖੜਾ ਹੁੰਦਾ ਹੈ। ਤੇ ਇਸੇ ਹੀ ਕਰਕੇ ਅੱਜ ਪੰਜਾਬ ਦਾ ਉਹ ਨੌਜਵਾਨ ਗਾਇਕ, ਪੰਜਾਬੀ ਫਿਲਮਾਂ ਦਾ ਅਦਾਕਾਰ, ਜਿਹੜਾ ਅੱਜ ਵੈਂਟੀਲੇਟਰ ਤੇ ਹੈ ਔਰ ਡਾਕਟਰਾਂ ਵੱਲੋਂ ਜਿਹੜੀ ਅੱਜ ਦੀ ਰਾਤ ਜਿਹੜੀ ਹੈ ਬੜੀ ਨਾਜ਼ੁਕ ਦੱਸੀ ਜਾ ਰਹੀ ਹੈ ਕਿ ਅੱਜ ਦੀ ਰਾਤ ਰਾਜਵੀਰ ਜਵੰਦੇ ਲਈ ਬੜੀ ਭਾਰੀ ਰਾਤ ਹੈ।